ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਤਿਗੁਰਾਂ ਦਾ ਖਾਸ ਰੂਪ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਵੱਡਭਾਗੇ ਹੋ, ਵੱਡਿਆ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਰੋਜ਼ਾਨਾ ਦੇ ਨਿਯਮ ਅਨੁਸਾਰ, ਰੋਜ਼ਾਨਾ ਦੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਸੁਭਾਏਮਾਨ ਹੋ ਕੇ ਬੈਠੇ ਹੋ। ਸਤਿਗੁਰਾਂ ਦੀ ਅੰਮ੍ਰਿਤ ਰੂਪ ਗੁਰਬਾਣੀ ਪੜ੍ਹ ਸੁਣ ਰਹੇ ਹੋ। ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਸੇਵਾਵਾਂ ਨਿਭਾ ਰਹੇ ਹੋ। ਸਤਸੰਗਤ ਦੇ ਮਹਾਨ ਤੀਰਥ ਤੇ ਮਹਾਨ ਸਰੋਵਰ ਤੇ ਪਹੁੰਚਣਾ ਕੀਤਾ। ਸਮੇਂ ਔਰ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਪਿਛਲੇ ਕਾਫੀ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਦੇ ਸਦਕਾ ਆਪਾਂ ਸਾਰੇ ਪਰਿਵਾਰ ਨੇ ਰਲ ਮਿਲ ਕੇ ਸਤਿਗੁਰਾਂ ਦੀ ਇਸ ਪਾਵਨ ਬੀੜ ਦੇ ਪੰਜਾਹ ਅੰਗ ਵਿਚਾਰਨ ਦੇ ਰੂਪ ਦੇ ਵਿੱਚ ਸੰਪੰਨ ਕੀਤੇ ਹਨ। ਭਾਵ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪ੍ਰਾਰੰਭ ਹੋ ਚੁੱਕੀ ਬਾਣੀ ਦੇ ਪਹਿਲੇ ਤੇਈ ਸ਼ਬਦ ਵਿਚਾਰਨ ਦੇ ਰੂਪ ਦੇ ਵਿੱਚ ਸੰਪੰਨ ਕੀਤੇ ਹਨ ਅਤੇ ਅੱਜ ਚੌਵੀਵੇਂ ਸ਼ਬਦ ਦੀਆਂ ਪਹਿਲੀਆਂ ਦੋ ਪੰਕਤੀਆਂ ਮੂਲ ਰੂਪ ਦੇ ਵਿੱਚ ਸਰਵਣ ਕੀਤੀਆਂ ਹਨ, ਜੋ ਪਾਵਨ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਪਾਵਨ ਬੀੜ ਦੇ ਇਕਵੰਜਾ ਅੰਗ ਦੇ ਉੱਤੇ ਸੁਸ਼ੋਭਿਤ ਹੈ। ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਸਮੇਂ ਦੇ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ।
ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਾਂਤੀ ਦੇ ਪੁੰਨ ਸਤਿਗੁਰੂ ਬਾਣੀ ਕੇ ਜਹਾਜ਼ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਉਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਦੀਨਾ ਬੰਧੂ ਸਤਿਗੁਰੂ ਸ਼ਬਦਾ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿੰਨਾਂ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਪਾਵਨ ਹਜ਼ੂਰੀ ਵਿੱਚ ਜੁੜ ਮਿਲ ਬੈਠੇ ਸਤਸੰਗੀ ਜਨੋ, ਸਤ ਸੰਗਤ ਵਿੱਚ ਬੈਠਣ ਦਾ ਸੁਭਾਗ ਆਪ ਜੀ ਨੂੰ ਪ੍ਰਾਪਤ ਹੋਇਆ, ਕਿਉਂਕਿ ਪਾਤਸ਼ਾਹ ਜੀ ਦੇ ਬਚਨ ਹਨ, ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭ੍ਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਜੋ ਗੁਰ ਸੰਗਤ ਵਿੱਚ ਆਪ ਜੀ ਟਿਕੇ ਬੈਠੇ ਹੋ, ਗੁਰੂ ਪਾਤਸ਼ਾਹ ਜੀ ਦੇ ਵਚਨ ਹਨ ਕਿ ਨਿਖਿਦ ਭਾਗਾਂ ਦੇ ਨਾਲ ਇਹਦੇ ਦਰਸ਼ਨ ਤੱਕ ਵੀ ਨਹੀਂ ਹੁੰਦੇ। ਇਹ ਵੱਡਿਆ ਭਾਗਾਂ ਦੀ ਨਿਸ਼ਾਨੀ ਹੈ, ਪੂਰਬਲੇ ਕਰਮਾਂ ਦੀ ਨਿਸ਼ਾਨੀ ਹੈ। ਸਤ ਸੰਗਤ ਵਿੱਚ ਬੈਠ ਕੇ ਸਿੱਖ ਕਰੇ ਕੀ, ਆਦਿ ਕਾਲ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਵੇਲੇ ਤੋਂ ਲੈ ਕੇ ਸੰਗਤ ਦਾ ਸਿਧਾਂਤ ਚੱਲਦਾ ਆ ਰਿਹਾ। ਗੁਰਸਿੱਖ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਇਰਦ ਗਿਰਦ ਬੈਠ ਜਾਂਦੇ, ਪਾਤਸ਼ਾਹ ਗੁਰਬਾਣੀ ਦਾ ਕੀਰਤਨ ਕਰਦੇ, ਸਿੱਖਾਂ ਨੂੰ ਸਮਾਜ ਦੇ ਪ੍ਰਤੀ ਜਾਂ ਨੈਤਿਕ ਜਿਹੜੇ ਉਹਨਾਂ ਦੇ ਫਰਜ਼ ਹਨ ਉਹਨਾਂ ਦੇ ਪ੍ਰਤੀ ਜਾਣੂ ਕਰਵਾਉਂਦੇ ਤੇ ਇਹਨੂੰ ਸਤਸੰਗਤ ਕਹਿੰਦੇ। ਗੁਰੂ ਨਾਨਕ ਸਾਹਿਬ ਵੇਲੇ ਤੋਂ ਲੈ ਕੇ ਅੱਜ ਤੱਕ ਇਹ ਸਿਧਾਂਤ ਨਿਰੰਤਰ ਪ੍ਰਚਲਿਤ ਹੈ ਤੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਚੱਲਦਾ ਰਹੇਗਾ। ਸਰੀਰਾਂ ਦੀ ਗਿਣਤੀ ਨਹੀਂ, ਦੋ ਵੀ ਹੋ ਸਕਦੇ, ਹਜ਼ਾਰ ਵੀ ਹੋ ਸਕਦੇ।
ਪਰ ਮੈਟਰ ਇਹ ਹੈ ਕਿ ਗੁਰੂ ਕੀ ਗਾੜੀ ਬੈਠ ਕੇ, ਗੁਰੂ ਕੀ ਗੋਦ ਵਿੱਚ ਬੈਠ ਕੇ, ਗੁਰੂ ਕੀ ਤਾਬਿਆਂ ਬੈਠ ਕੇ ਜਿਹੜਾ ਸਤਸੰਗੀ ਹੈ, ਗੁਰਸਿੱਖ ਹੈ, ਉਹ ਕਰ ਕੀ ਰਿਹਾ। ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਜਾਂ ਗੁਰੂ ਕਾਲ ਵੇਲੇ ਗੁਰਸਿੱਖ ਜਦੋਂ ਸਤਿਗੁਰਾਂ ਦੀ ਸੰਗਤ ਕਰਿਆ ਕਰਦੇ ਸਨ, ਸਤਿਗੁਰੂ ਦੇ ਦਰਬਾਰ ਵਿੱਚ ਬੈਠਿਆ ਕਰਦੇ ਸਨ, ਇਰਦ ਗਿਰਦ ਬੈਠਿਆ ਕਰਦੇ ਸਨ, ਤਾਂ ਪਾਤਸ਼ਾਹ ਜੀ ਤੋਂ ਅਧਿਆਤਮਿਕਤਾ ਦੇ ਪ੍ਰਸ਼ਨ ਪੁੱਛਦੇ ਰਹਿੰਦੇ ਕਿ ਪਾਤਸ਼ਾਹ ਜੀ ਆਹ ਬਚਨ ਦੱਸੋ, ਇਦਾਂ ਕਿਵੇਂ, ਫਲਾਨਾ ਮਤ ਇਦਾਂ ਕਹਿੰਦਾ, ਤੁਸੀਂ ਦੱਸੋ ਆਪਾਂ ਕਿਵੇਂ ਸੋਚਦੇ। ਸੋ ਇਸੇ ਬਿਹੇਵ ਦੇ ਵਿੱਚ ਜੋ ਅੱਜ ਆਪਾਂ ਬਚਨ ਸਾਂਝਾ ਕਰਨਾ, ਮੈਂ ਤਾਂ ਕਰਕੇ ਥੋੜ੍ਹੀ ਜਿਹੀ ਦੀ ਭੂਮਿਕਾ ਇਸ ਕਰਕੇ ਬੰਨ੍ਹੀ। ਇਸ ਪਾਵਨ ਸ਼ਬਦ ਦੀ ਜਿਹੜੀ ਉਥਾਨਕ ਇਸੇ ਪ੍ਰਕਾਰ ਹੈ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇੱਕ ਵਾਰ ਬੈਠੇ ਸਨ ਤੇ ਸਿੱਖਾਂ ਨੂੰ ਉਪਦੇਸ਼ ਦੇ ਰਹੇ ਪਾਤਸ਼ਾਹ ਵੀ ਭਾਈ ਜਿਹੜਾ ਸ੍ਰਿਸ਼ਟੀ ਦਾ ਰਚਨਹਾਰ ਹੈ, ਜਿਹੜਾ ਧਰਤੀ ਦਾ ਰਚਨਹਾਰ ਹੈ, ਜਿਹੜਾ ਬ੍ਰਹਿਮੰਡ ਦਾ ਕਰਤਾ ਹੈ ਨਾ, ਉਹਦੀ ਸੇਵਾ ਵਿੱਚ ਲੱਗਣਾ ਚਾਹੀਦਾ, ਉਹਨੂੰ ਧਿਆਉਣਾ ਚਾਹੀਦਾ, ਉਹਨੂੰ ਚੇਤੇ ਕਰਨਾ ਚਾਹੀਦਾ। ਤਾਂ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਤੁਸੀਂ ਸਾਨੂੰ ਉਪਦੇਸ਼ ਦੇ ਰਹੇ ਹੋ ਵੀ ਸ੍ਰਿਸ਼ਟੀ ਦੇ ਰਚਨਹਾਰ ਨੂੰ ਸਿਮਰਨਾ ਚਾਹੀਦਾ। ਜਿਵੇਂ ਆਪਾਂ ਵੀ ਰੋਜ਼ ਵਿਚਾਰ ਹੀ ਕਰਦੇ ਨਾ ਵੀ ਭਾਈ ਅਕਾਲ ਪੁਰਖ ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ ਨਾ, ਉਹਨੂੰ ਧਿਆਉਣਾ ਚਾਹੀਦਾ, ਉਹਨੂੰ ਜਪਣਾ ਚਾਹੀਦਾ, ਉਹਨੂੰ ਚੇਤੇ ਰੱਖਣਾ ਚਾਹੀਦਾ। ਤੇ ਇਸੇ ਪ੍ਰਕਾਰ ਪਾਤਸ਼ਾਹ ਜੀ ਵੀ ਸਿੱਖਾਂ ਨੂੰ ਉਪਦੇਸ਼ ਦੇ ਰਹੇ ਸਨ ਤੇ ਸਿੱਖਾਂ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜਿਹੜਾ ਹੁਣ ਸ੍ਰਿਸ਼ਟੀ ਦਾ ਰਚਨ ਦਾ ਸੰਬੰਧ ਹੈ ਨਾ, ਇਹ ਸਾਰੇ ਜਿੰਨੇ ਵੀ ਉਸ ਵੇਲੇ ਦੇ ਮਤ ਸਨ ਤੇ ਉਹਨਾਂ ਨੂੰ ਮੁਖਾਤਬ ਹੋ ਕੇ ਸਿੱਖਾਂ ਕਿਹਾ ਵੀ ਜਿੰਨੇ ਵੀ ਮਤ ਹਨ ਨਾ ਪਾਤਸ਼ਾਹ ਹੁੰਦੇ, ਤੇ ਸਾਰਿਆਂ ਦੀ ਅਲੱਗ-ਅਲੱਗ ਰਾਏ ਆ। ਕੋਈ ਕਹਿ ਰਿਹਾ ਵੀ ਸ੍ਰਿਸ਼ਟੀ ਜਿਹੜੀ ਹੈ ਪਰਮਾਣੂ ਤੋਂ ਬਣੀ ਆ, ਕੋਈ ਕਹਿ ਰਿਹਾ ਜਿਹੜੀ ਸ੍ਰਿਸ਼ਟੀ ਜਿਹੜੀ ਹੈ ਕਰਮਾਂ ਦੀ ਰਚਤ ਹੈ, ਕੋਈ ਕਹਿ ਰਿਹਾ ਵੀ ਅਗਿਆਨ ਦੇ ਵਿੱਚੋਂ ਪੈਦਾ ਹੋਈ ਹੈ। ਤੇ ਪਾਤਸ਼ਾਹ ਇੰਨੇ ਵਿਦਵਾਨ ਹਨ, ਇੰਨੇ ਮਤ ਹਨ ਤੇ ਸਾਰੇ ਮਤਾਂ ਦੀ ਰਾਏ ਜਿਹੜੀ ਹੈ ਇਹ ਚ ਰਲ ਨਹੀਂ ਰਹੀ, ਤੇ ਤੁਸੀਂ ਕਿਰਪਾ ਕਰਕੇ ਦੱਸੋ ਵੀ ਇਹ ਸ੍ਰਿਸ਼ਟੀ ਦਾ ਅਸਲ ਕਾਰਨ ਕੀ ਆ, ਕਿਵੇਂ ਬਣੀ ਆ। ਤਾਂ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਪਦੇਸ਼ ਦੇ ਵਜੋਂ ਜਾਂ ਜਵਾਬ ਦੇ ਵਜੋਂ ਪਾਤਸ਼ਾਹ ਜੀ ਨੇ ਫਿਰ ਇਹ ਪਾਵਨ ਸ਼ਬਦ ਉਚਾਰਨ ਕੀਤਾ। ਰਹਾਉ ਵਾਲਾ ਬੰਦ ਕਹਿ ਕੇ ਮੈਂ ਫਿਰ ਇਹਦੀ ਬੇਨਤੀ ਵਿਚਾਰ ਪ੍ਰਾਰੰਭ ਕਰਦਾ। ਪਾਤਸ਼ਾਹ ਜੀ ਨੇ ਰਹਾਉ ਵਾਲੇ ਬੰਦ ਵਿੱਚ ਸਿੱਖਾਂ ਨੂੰ ਉਪਦੇਸ਼ ਦਿੱਤਾ ਵੀ ਤੁਸੀਂ ਕਰਨਾ ਕੀ ਹੈ। ਸਤਿਗੁਰੂ ਕਹਿੰਦੇ ਗੁਰ ਕੇ ਚਰਨ ਮਨ ਮੈਂ ਧਿਆਏ। ਕਹਿੰਦੇ ਗੁਰਸਿੱਖੋ, ਤੁਸੀਂ ਉਸ ਗੁਰੂ ਦੇ ਚਰਨਾਂ ਨੂੰ ਨਾ, ਸ਼ਬਦ ਰੂਪੀ ਚਰਨਾਂ ਨੂੰ ਮਨ ਦੇ ਵਿੱਚ ਧਿਆਉਣਾ ਕਰੋ, ਜਪਣਾ ਕਰੋ, ਧਿਆਨ ਦੇ ਨਾਲ ਉਹਦੇ ਚਰਨਾਂ ਨੂੰ ਪਕੜਨਾ ਕਰੋ। ਛੋੜ ਸਗਲ ਸਿਆਣਪਾਂ ਸਾਚ ਸ਼ਬਦ ਲਿਵ ਲਾਓ। ਤੇ ਆਪਣੀਆਂ ਜਿਹੜੀਆਂ ਸਿਆਣਪਾਂ ਹਨ ਨਾ, ਜਿਹੜੀਆਂ ਚਤੁਰਾਈਆਂ ਹਨ, ਚਲਾਕੀਆਂ ਹਨ ਜਿਹੜੀਆਂ ਤੇਰੀਆਂ, ਇਹ ਸਿਆਣਪਾਂ ਨੂੰ ਛੱਡ ਕੇ, ਸਾਰੀਆਂ ਸਿਆਣਪਾਂ ਨੂੰ ਛੱਡ ਕੇ ਨਾ ਸਾਚ ਸ਼ਬਦ ਲਿਵ ਲਾਏ। ਤੇ ਜਿਹੜਾ ਸੱਚਾ ਸ਼ਬਦ ਹੈ, ਜਿਹੜਾ ਅਕਾਲ ਪੁਰਖ ਦੇ ਘਰੋਂ ਆਇਆ, ਜਿਹਨੂੰ ਕੀਤਾ ਪਸਾਓ ਏਕੋ ਕਵਾਓ ਆਪਾਂ ਕਹਿੰਦੇ ਨਾ, ਜਿਹਨੂੰ ਨਾਦ ਕਹਿੰਦੇ ਨਾ, ਉਹਦੇ ਨਾਲ ਆਪਣੀ ਬਿਰਤੀ ਨੂੰ ਜੋੜਨਾ ਕਰੋ। ਉਪਦੇਸ਼ ਤੇ ਸਿੱਖਾਂ ਵਾਸਤੇ ਪਾਤਸ਼ਾਹ ਜੀ ਦਾ ਇਹ ਹੈ ਵੀ ਗੁਰੂ ਦੇ ਚਰਨਾਂ ਨੂੰ ਮਨ ਰੂਪੀ ਹੱਥਾਂ ਦੇ ਨਾਲ ਘੁੱਟ ਕੇ ਪਕੜ ਲੈਣਾ ਤੇ ਆਪਣੀ ਬੁੱਧੀ ਜਿਹੜੀ ਹੈ, ਆਪਣੀ ਮੱਤ ਜਿਹੜੀ ਹੈ ਉਹ ਛੱਡ ਦੇਣੀ। ਕਿਉਂਕਿ ਸਿੱਖਾਂ ਨੇ ਅਸਥੂਲ ਰੂਪ ਦੇ ਵਿੱਚ ਸੇਵਾ ਦਾ ਬੜਾ ਕੁੰਭ ਲਾਇਆ, ਤਕਰੀਬਨ ਤਕਰੀਬਨ ਹਰ ਇੱਕ ਗੁਰਦੁਆਰੇ ਦੇ ਵਿੱਚ ਲੰਗਰ ਚੱਲ ਰਹੇ, ਸੰਗਤਾਂ ਭਾਂਡੇ ਮਾਂਜ ਰਹੀਆਂ, ਝਾੜੂ ਪੋਚੇ ਹੋ ਰਹੇ, ਥੱਪੜ ਝਾੜੇ ਜਾ ਰਹੇ, ਬੜੇ ਕਠਿਨ ਕਰਮ ਹਨ ਜੋ ਗੁਰਸਿੱਖ ਕਰ ਰਹੇ ਨੇ। ਪਰ ਕਾਰਨ ਕੀ ਹੈ? ਆਪਣੀ ਮੱਤ ਨੂੰ ਛੱਡ ਕੇ ਨਹੀਂ ਕੀਤੇ ਜਾ ਰਹੇ। ਹਰ ਇੱਕ ਮਨੁੱਖ ਆਪਣੀ ਮੱਤ ਜਿਹੜੀ ਹੈ ਉਹ ਵਿੱਚ ਠੋਸ ਰਿਹਾ, ਉਹਨੂੰ ਫਸਾ ਰਿਹਾ ਤੇ ਆਪਣੀ ਮੱਤ ਦਾ ਅਹੰਕਾਰ ਵੀ ਕਰੀ ਜਾ ਰਿਹਾ, ਵੀ ਨਾਲ ਇਹ ਵੀ ਸੋਚੀ ਜਾ ਰਿਹਾ ਮੈਂ ਜਿੰਨਾ ਸਿਆਣਾ, ਮੇਰੇ ਜਿੰਨਾ ਸਿਆਣਾ ਕੋਈ ਹੋਰ ਨਹੀਂ ਹੈਗਾ, ਮੈਂ ਜਿੰਨੀ ਚਲਾਕੀ ਕਰ ਲੈਣਾ ਤੇ ਮੇਰੇ ਜਿੰਨਾ ਚਲਾਕ ਕੋਈ ਹੋਰ ਨਹੀਂ ਹੈਗਾ। ਪਾਤਸ਼ਾਹ ਕਹਿੰਦੇ ਭਾਈ ਤੈਨੂੰ ਇਹ ਨਰਕ ਕੁੰਭੀ ਵੱਲ ਲੈ ਜਾਏਗੀ ਜਿਹੜੀ ਤੇਰੀ ਸੰਸਾਰ ਦੀ ਸਿਆਣਪ ਹੈ, ਜਿਹੜੀ ਲੋਕਾਂ ਨੂੰ ਠੱਗਣ ਵਾਸਤੇ ਜਾਂ ਲੋਕਾਂ ਨੂੰ ਭਰਮ ਭੁਲੇਖੇ ਵਿੱਚ ਪਾਉਣ ਵਾਸਤੇ ਤੂੰ ਚਲਾਕੀ ਤੇ ਹੰਕਾਰ ਕਰੀ ਜਾਂਦਾ ਨਾ, ਇਹ ਤੈਨੂੰ ਜਨਮ ਮਰਨ ਦੇ ਗੇੜ ਵਿੱਚ ਪਾਏਗੀ। ਪਾਤਸ਼ਾਹ ਕਹਿੰਦੇ ਇਹਨੂੰ ਛੱਡਣਾ ਕਰ, ਛੋੜ ਸਗਲ ਸਿਆਣਪਾਂ, ਇਹ ਸਾਰੀਆਂ ਸਿਆਣਪਾਂ ਛੱਡ ਕੇ ਨਾ, ਜਿਹਦੇ ਨਾਲ ਸਮਾਜ ਦੇ ਅਗੇਂਸਟ ਤੇਰੇ ਕਰਮ ਕੀਤੇ ਜਾ ਰਹੇ, ਜਿਹੜੀ ਸਿਆਣਪ ਦੇ ਨਾਲ ਤੂੰ ਕਿਸੇ ਦਾ ਹੱਕ ਖਾ ਰਿਹਾ, ਜਿਹੜੀ ਸਿਆਣਪ ਦੇ ਨਾਲ ਕਿਸੇ ਨੂੰ ਛਲ ਰਿਹਾ, ਪਾਤਸ਼ਾਹ ਕਹਿੰਦੇ ਵੀ ਇਹ ਤੈਨੂੰ ਛੱਡਣਾ ਕਰ। ਛੋੜ ਸਗਲ ਸਿਆਣਪਾਂ ਸਾਚ ਸ਼ਬਦ ਲਿਵ ਲਾਏ। ਜਿਹੜਾ ਸੱਚਾ ਸ਼ਬਦ, ਜਿਹੜਾ ਪ੍ਰਮਾਤਮਾ ਦਾ ਜਿਹੜਾ ਸ਼ਬਦ ਹੈ ਨਾ, ਉਹਦੇ ਨਾਲ ਆਪਣੀ ਬਿਰਤੀ ਨੂੰ, ਲਿਵ ਨੂੰ ਜੋੜਨਾ ਕਰ। ਪ੍ਰੇਮ ਦੇ ਸਹਿਤ, ਭਾਵਨਾ ਸ਼ਰਧਾ ਦੇ ਸਹਿਤ ਉਸ ਸ਼ਬਦ ਦੇ ਨਾਲ ਜੁੜਨਾ ਕਰ। ਤੇ ਪਾਤਸ਼ਾਹ ਜੀ ਹੁਣ ਸਿੱਖਾਂ ਦਾ ਪ੍ਰਸ਼ਨ ਦਾ ਉੱਤਰ ਆਰੰਭ ਇਸ ਪਾਵਨ ਸ਼ਬਦ ਵਿੱਚ ਕਰਦੇ ਹਨ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਛੇਵਾਂ।
ਸ੍ਰੀ ਰਾਗ ਦੇ ਵਿੱਚ ਉਚਾਰਨ ਕੀਤਾ ਮਹੱਲੇ ਪੰਜਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਆਰਾ ਇਹ ਪਾਵਨ ਸ਼ਬਦ ਹੈ। ਤੇ ਛੇਵੇਂ ਘਰ ਸੁਰ ਤਾਲ ਦੇ ਵਿੱਚ ਪਾਤਸ਼ਾਹ ਜੀ ਵੱਲੋਂ ਗਾਉਣ ਦੀ ਹਦਾਇਤ ਹੈ। ਤੇ ਪਾਤਸ਼ਾਹ ਜੀ ਨੇ ਆਰੰਭ ਕੀਤਾ ਪਾਵਨ ਸ਼ਬਦ, ਕਰਣ ਕਾਰਣ ਏਕ ਉਹੀ ਜਿਨ ਕੀਆ ਆਕਾਰ। ਪਾਤਸ਼ਾਹ ਜੀ ਸਿੱਖਾਂ ਦਾ ਬੜਾ ਗਹਿਰਾ ਕੁਐਸਚਨ ਸੁਣ ਕੇ ਨਾ, ਪ੍ਰਸ਼ਨ ਸੁਣ ਕੇ ਤੇ ਫਿਰ ਅੰਤਰ ਧਿਆਨ ਹੋਏ, ਆਪਣੀ ਬਿਰਤੀ ਨੂੰ, ਲਿਵ ਨੂੰ ਆਪਣੇ ਨਿਰਗੁਣ ਸਰੂਪ ਨਾਲ ਜੋੜਿਆ ਤੇ ਇਹਦਾ ਉੱਤਰ ਕੱਢ ਕੇ ਲੈ ਕੇ ਆਏ ਪਾਤਸ਼ਾਹ। ਪਾਤਸ਼ਾਹ ਕਹਿੰਦੇ ਭਾਈ ਸਿੱਖੋ, ਜਿੰਨੇ ਵੀ ਸ੍ਰਿਸ਼ਟੀ ਨੂੰ ਰਚਣ ਦੇ ਕਾਰਨ ਮੰਨੇ ਜਾਂਦੇ ਨਾ, ਭਾਵੇਂ ਉਹ ਪਰਮਾਣੂ ਮੰਨਿਆ ਜਾਂਦਾ, ਪਰਮਾਣੂ ਆਪਣੇ ਆਪ 'ਚ ਜੜ ਹੈ। ਹੋ ਸਕਦਾ ਹੈ ਇਹ ਵਿਆਖਿਆ ਆਪ ਜੀ ਦੇ ਸਮਝ ਵਿੱਚ ਨਾ ਆਵੇ ਤੇ ਮੈਨੂੰ ਮਾਫ ਕਰਨਾ, ਕਿਉਂਕਿ ਤਿੰਨ ਤਰ੍ਹਾਂ ਦੇ ਕਾਰਨ ਮੰਨੇ ਜਾਂਦੇ ਵਿਦਵਾਨਾਂ ਦੇ ਵਿੱਚ, ਨਿਤ ਕਾਰਨ, ਨਿਮਿਤ ਕਾਰਨ ਤੇ ਉਪਾਦਾਨ ਕਾਰਨ। ਪਾਤਸ਼ਾਹ ਕਹਿੰਦੇ ਵੀ ਜਿਹੜਾ ਪਰਮਾਣੂ ਕਾਰਨ ਮੰਨਿਆ ਜਾਂਦਾ, ਜਿਹੜਾ ਮਤ ਪਰਮਾਣੂ ਕਾਰਨ ਨੂੰ ਮੰਨਦਾ, ਤੇ ਪਰਮਾਣੂ ਆਪਣੇ ਆਪ 'ਚ ਜੜ ਹੈ, ਚੇਤਨ ਨਹੀਂ ਹੈਗਾ। ਜੇ ਕੋਈ ਕਰਮਾਂ ਨੂੰ ਮੰਨਦਾ ਵੀ ਕਰਮਾਂ ਕਰਕੇ ਸ੍ਰਿਸ਼ਟੀ ਦੀ ਰਚਨਾ ਹੋਈ ਹੈ ਤੇ ਕਰਮ ਮਨੁੱਖ ਕਰ ਸਕਦਾ, ਮਨੁੱਖ ਰੱਬ ਦੀ ਚੇਤਨ ਸੱਤਾ ਤੋਂ ਬਿਨਾਂ ਜੜ ਹੈ, ਮੁਰਦਾ ਮਨੁੱਖ ਨਹੀਂ ਕੁਛ ਕਰ ਸਕਦਾ, ਜਿਉਂਦਾ ਕਰ ਸਕਦਾ। ਜਿਹਦੇ ਵਿੱਚ ਰੱਬ ਦੀ ਚੇਤਨ ਸੱਤਾ ਹੈ, ਜਿਹਦੇ ਵਿੱਚ ਪਰਮਾਤਮਾ ਦੀ ਚੇਤਨ ਸੱਤਾ ਹੈ, ਉਹੀ ਕੁਛ ਨਾ ਕੁਛ ਕਰਮ ਕਰ ਸਕਦਾ, ਮੁਰਦਾ ਨਹੀਂ ਕੁਛ ਕਰ ਸਕਦਾ। ਪਾਤਸ਼ਾਹ ਕਹਿੰਦੇ ਭਾਈ ਕੱਲਾ ਜਿਹੜਾ ਸਰੀਰ ਹੈ ਨਾ, ਇਹ ਤੇ ਜੜ ਹੈ। ਤੇ ਜੇ ਆਪਾਂ ਹੁਣ ਤੁਸੀਂ ਸੰਗਤ ਵਿੱਚ ਬੈਠੇ ਹੋ, ਕਥਾ ਸੁਣ ਰਹੇ, ਮੈਂ ਕਰ ਰਿਹਾ, ਕੋਈ ਘਰੋਂ ਚੱਲਿਆ, ਕੋਈ ਆ ਰਿਹਾ, ਕੋਈ ਸੇਵਾ ਕਰ ਰਿਹਾ, ਸਾਰੇ ਆਪਾਂ ਤਾਂ ਹੀ ਕਰ ਰਹੇ ਨਾ ਸਾਰੇ ਕਰਮ, ਕਿਉਂਕਿ ਆਪਣੇ 'ਚ ਹਾਲੇ ਪਰਮਾਤਮਾ ਦੀ ਚੇਤਨ ਸੱਤਾ ਹੈਗੀ ਆ। ਹੁਣ ਜਿਨ੍ਹਾਂ ਦੇ ਵਿੱਚ ਰੱਬ ਦੀ ਚੇਤਨ ਸੱਤਾ ਨਹੀਂ ਹੈਗੀ, ਉਹ ਵਿਚਾਰੇ ਕਰਮ ਵੀ ਨਹੀਂ ਕਰ ਸਕਦੇ ਕਿਉਂਕਿ ਉਹ ਜੜ ਹੋ ਚੁੱਕੇ। ਤੇ ਪਾਤਸ਼ਾਹ ਨੇ ਜਿਹੜੇ ਅਗਿਆਨ ਦੀ ਗੱਲ ਆ ਭਾਈ, ਵੀ ਅਗਿਆਨ ਕਰਕੇ ਸ੍ਰਿਸ਼ਟੀ ਦੀ ਰਚਨਾ ਹੋਈ ਤੇ ਅਗਿਆਨ ਵੀ ਜੜ ਹੈ ਆਪਣੇ ਆਪ ਦੇ ਵਿੱਚ। ਕਹਿੰਦੇ ਇਹ ਸਾਰੇ ਜੜ ਨੇ, ਪਰ ਰੱਬ ਦੀ ਚੇਤਨ ਸੱਤਾ ਕਰਕੇ ਜਿਵੇਂ ਅਗਿਆਨ ਲਾਏ ਸਵਾਲਿਆ, ਗੁਰ ਗਿਆਨੈ ਲਾਏ ਜਗਾਵੈ ਗੋ। ਰੱਬ ਨੇ ਜਦੋਂ ਅਗਿਆਨ ਵਿੱਚ ਆਪਣੀ ਚੇਤਨ ਸੱਤਾ ਪਾਈ ਤਾਂ ਗਿਆਨ ਹੋ ਗਿਆ। ਭਾਵ ਕਿ ਕਾਰਨ ਜੋ ਮਰਜ਼ੀ ਮੰਨਿਆ ਜਾਵੇ, ਪਾਤਸ਼ਾਹ ਇਹਦੇ ਪਿੱਛੇ ਜਿਹੜੀ ਸ਼ਕਤੀ ਖੜੀ ਹੈ ਉਹ ਤੇ ਪਰਮਾਤਮਾ ਹੀ ਆ। ਪਰਮਾਤਮਾ ਹੀ ਮਨੁੱਖ ਤੋਂ ਕਰਮ ਕਰਾ ਰਿਹਾ। ਜੇ ਕਿਸੇ ਨੇ ਪਰਮਾਣੂ ਨੂੰ ਜਨਮ ਦਿੱਤਾ ਤੇ ਉਹ ਵੀ ਚੇਤਨ ਸੱਤਾ ਕਰਕੇ ਹੋਇਆ, ਚੇਤਨ ਸੱਤਾ ਤੇ ਰੱਬ ਦੀ ਆ। ਪਰਮਾਣੂ ਕਰਕੇ ਸ੍ਰਿਸ਼ਟੀ ਦੀ ਰਚਨਾ ਹੋਈ ਆ ਤੇ ਫਿਰ ਪਰਮਾਣੂ ਆਪਣੇ ਆਪ ਜੜ ਹੈ। ਪਾਤਸ਼ਾਹ ਕਹਿੰਦੇ ਭਾਈ ਇਹ ਸਾਰੇ ਕਾਰਨ ਇਹਨਾਂ ਦਾ ਕੋਈ ਹੋਰ ਹੈ, ਇਹ ਤੇ ਨਿਮਿਤ ਕਾਰਨ ਹਨ। ਨਿਮਿਤ ਕਾਰਨ ਦਾ ਭਾਵ ਹੁੰਦਾ ਕਿਸੇ ਕਾਰਨ ਕਰਕੇ ਕਿਸੇ ਚੀਜ਼ ਦੀ ਉਤਪਤੀ ਹੋਣੀ।
ਜਿਵੇਂ ਪਹਿਲਾਂ ਵੀ ਸ਼ਾਇਦ ਹੋ ਸਕਦਾ ਬਚਨ ਆਪਾਂ ਕਦੇ ਇਹ ਸਾਂਝਾ ਕੀਤਾ ਹੋਵੇ, ਜਿਵੇਂ ਘੁਮਿਆਰ ਵੀਰ ਘੜੇ ਬਣਾਉਂਦਾ ਮਿੱਟੀ ਦੇ, ਉਹਦੇ ਵਿੱਚ ਇੱਕ ਨਿਤ ਕਾਰਨ ਹੁੰਦਾ, ਇੱਕ ਨਿਮਿਤ ਹੁੰਦਾ, ਇੱਕ ਉਪਾਦਾਨ ਕਾਰਨ ਹੁੰਦਾ। ਹੁਣ ਜਿਵੇਂ ਘੜਾ ਹੈ ਤੇ ਘੜੇ ਦੀ ਮਿੱਟੀ ਹੈ, ਉਹ ਨਿਮਿਤ ਕਾਰਨ ਹੀ ਆ। ਘੜੇ ਦੀ ਮਿੱਟੀ ਉਨਾ ਚਿਰ ਕੁਛ ਨਹੀਂ ਕਰ ਸਕਦੀ ਜਿੰਨਾ ਚਿਰ ਉਪਾਦਾਨ ਕਾਰਨ ਘੁਮਿਆਰ ਨਹੀਂ ਹੈਗਾ। ਪਾਣੀ ਜਿਹੜਾ ਹੈ ਉਹ ਨਿਮਿਤ ਕਾਰਨ ਹੈ, ਜਿਹੜੀ ਮਿੱਟੀ 'ਚ ਜੜ ਹੈ ਉਹ ਨਿਤ ਕਾਰਨ ਹੈ। ਭਾਵ ਕਿ ਵੀ ਘੜਾ ਹੋਵੇ, ਪਾਣੀ ਹੋਵੇ, ਚੱਕ ਹੋਵੇ, ਜਿਹੜਾ ਚੱਕ ਹੈ ਉਹ ਨਿਮਿਤ ਕਾਰਨ ਹੈ। ਭਾਵ ਕਿ ਉਨਾ ਚਿਰ ਘੜੇ ਦਾ ਜਨਮ ਹੋ ਨਹੀਂ ਸਕਦਾ, ਭਾਵੇਂ ਚੱਕ ਵੀ ਹੋਵੇ, ਪਾਣੀ ਵੀ ਹੋਵੇ, ਮਿੱਟੀ ਵੀ ਹੋਵੇ, ਜਿੰਨਾ ਚਿਰ ਉਪਾਦਾਨ ਕਾਰਨ ਉਹਦਾ ਘੁਮਿਆਰ ਨਹੀਂ ਹੈਗਾ ਬਣਾਉਣ ਵਾਲਾ। ਭਾਵ ਕਿ ਸ੍ਰਿਸ਼ਟੀ ਦੇ ਵਿੱਚ ਪਰਮਾਣੂ ਹੋਵੇ, ਅਗਿਆਨ ਹੋਵੇ, ਕਰਮ ਹੋਣ, ਜਿੰਨਾ ਚਿਰ ਉਪਾਦਾਨ ਕਾਰਨ ਰੱਬ ਦੀ ਸ਼ਕਤੀ ਚੇਤਨ ਸੱਤਾ ਨਹੀਂ ਹੈਗੀ, ਓਨਾ ਚਿਰ ਸ੍ਰਿਸ਼ਟੀ ਦਾ ਜਨਮ ਨਹੀਂ ਹੋ ਸਕਦਾ। ਤੇ ਪਾਤਸ਼ਾਹ ਜੀ ਨੇ ਕਿਹਾ ਵੀ ਭਾਈ ਕਰਨ ਕਾਰਨ ਏਕ ਉਹੀ, ਵੀ ਕੋਈ ਮਤ ਕੋਈ ਧਰਮ ਜਿਹਨੂੰ ਮਰਜ਼ੀ ਸ੍ਰਿਸ਼ਟੀ ਦਾ ਕਾਰਨ ਮੰਨੀ ਜਾਵੇ, ਪਰ ਕਾਰਨ ਪਿੱਛੇ ਇੱਕ ਵੱਡੀ ਜਿਹੜੀ ਅਗੰਮੀ ਸ਼ਕਤੀ ਹੈ ਉਹ ਰੱਬ ਹੈ, ਉਹ ਪਰਮਾਤਮਾ ਹੀ ਆ। ਉਸੇ ਨੇ ਸ੍ਰਿਸ਼ਟੀ ਦਾ ਪਸਾਰਾ ਕੀਤਾ, ਉਸ ਨੇ ਸ੍ਰਿਸ਼ਟੀ ਨੂੰ ਬਣਾਇਆ, ਜਿਹਨੂੰ ਆਪਾਂ ਜਪੁਜੀ ਸਾਹਿਬ ਵਿੱਚ ਪੜ੍ਹਦੇ ਹਾਂ, ਇੱਕ ਕੀਤਾ ਪਸਾਓ ਇੱਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਪਾਤਸ਼ਾਹ ਕਹਿੰਦੇ ਭਾਈ ਕਰਨ ਕਾਰਨ ਏਕ ਉਹੀ ਜਿਨ ਕੀਆ ਆਕਾਰ। ਜਿਸ ਪਰਮਾਤਮਾ ਨੇ ਸ੍ਰਿਸ਼ਟੀ ਨੂੰ ਰਚ ਕੇ ਤੇ ਸਥੂਲ ਤੇ ਸੂਖਮ ਜਿਹੜੇ ਕਾਰ ਬਣਾਏ ਆ, ਆਕਾਰ ਪੈਦਾ ਕੀਤੇ, ਜਿਹੜੇ ਅਸਥੂਲ ਆਕਾਰ ਪੈਦਾ ਕੀਤਾ, ਸੂਖਮ ਆਕਾਰ ਪੈਦਾ ਕੀਤੇ, ਕਹਿੰਦੇ ਇਹਦਾ ਕਰਤਾ ਜਿਹੜਾ ਹੈ ਅਸਲ ਵਿੱਚ ਉਹੀ ਆ। ਸਤਿਗੁਰੂ ਫਿਰ ਸਿੱਖਾਂ ਨੂੰ ਉਪਦੇਸ਼ ਦਿੰਦੇ, ਤਿਸਹਿ ਧਿਆਵੋ ਮਨ ਮੇਰੇ ਸਰਬ ਕੋ ਆਧਾਰ। ਕਹਿੰਦੇ ਉਸੇ ਨੂੰ ਧਿਆਉਣਾ ਚਾਹੀਦਾ, ਉਸੇ ਨੂੰ ਪੂਜਣਾ ਚਾਹੀਦਾ, ਉਸੇ ਦਾ ਚਿੰਤਨ ਕਰਨਾ ਚਾਹੀਦਾ, ਉਸੇ ਨੂੰ ਯਾਦ ਰੱਖਣਾ ਚਾਹੀਦਾ, ਜਿਹੜਾ ਸਰਬ ਕੋ ਆਧਾਰ, ਜਿਹੜਾ ਸਾਰੀ ਸ੍ਰਿਸ਼ਟੀ ਦਾ ਆਸਰਾ ਹੈ। ਉਹ ਜਿਹੜੀ ਸਾਰੀ ਸ੍ਰਿਸ਼ਟੀ, ਬ੍ਰਹਮੰਡ, ਚਤਾ, ਗ੍ਰਹਿ, ਤਾਰੇ, ਨਛੱਤਰ, ਸੂਰਜ, ਚੰਦਰਮਾ, ਸਭ ਕੁਝ ਖੜਾ ਤੇ ਰੱਬ ਦੇ ਸਹਾਰੇ ਆ ਨਾ। ਰੱਬ ਚਾਹਵੇ ਤੇ ਇੱਕੋ ਸੈਕਿੰਡ ਦੇ ਵਿੱਚ ਅੱਖ ਝਪਕਣ ਦੇ ਸਮੇਂ ਵਿੱਚ ਖਾਕ ਹੋ ਜਾਏ। ਰੱਬ ਚਾਹਵੇ ਤੇ ਇੱਕੋ ਸੈਕਿੰਡ ਵਿੱਚ ਅੱਖ ਝਪਕਣ ਦੇ ਧਰਤੀਆਂ ਹੋਰ ਪੈਦਾ ਕਰ ਦੇਵੇ। ਸ਼ਕਤੀ ਤੇ ਪਿੱਛੇ ਉਹੀ ਖੜੀ। ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸ਼ਾਇਦ ਬਚਨ ਹਨ ਸੁਖਮਨੀ ਸਾਹਿਬ ਦੇ, ਹਰਨ ਭਰਨ ਜਾ ਕਾ ਨੇਤਰ ਫੋਰ। ਨੇਤਰ ਫੋਰ ਦਾ ਅੱਖ, ਆਪਾਂ ਕਹਿੰਦੇ ਵੀ ਅੱਖ ਦੇ ਫੋਰ ਵਿੱਚ ਹੀ ਮਨੁੱਖ ਹੋ ਗਿਆ ਤੇ ਹੋ ਗਿਆ।
ਪਾਤਸ਼ਾਹ ਕਹਿੰਦੇ ਭਾਈ ਜੇ ਮਨੁੱਖ ਇਹ ਧਰਤੀ ਸ੍ਰਿਸ਼ਟੀ ਨੂੰ ਬਣਾਉਣ ਲੱਗ ਜਾਏ ਤੇ ਹਜ਼ਾਰਾਂ ਅਰਬਾਂ ਖਰਬਾਂ ਸਾਲ ਲੱਗ ਸਕਦੇ ਇੱਕ ਧਰਤੀ ਦਾ ਬਹੁਤ ਛੋਟਾ ਹਿੱਸਾ ਪੈਦਾ ਕਰਨ ਵਾਸਤੇ ਵਿਗਿਆਨ ਦੇ ਤੌਰ ਤੇ। ਪਰ ਜਿਹੜਾ ਇਹਦਾ ਕਰਤਾ ਹੈ, ਜਿਹੜਾ ਇਹਦਾ ਅਸਲੀ ਕਾਰਨ ਹੈ, ਜਿਹੜਾ ਇਹਦਾ ਸ੍ਰਿਸ਼ਟੀ ਦਾ ਰਚਨਹਾਰ ਹੈ, ਉਹਦੇ ਵਾਸਤੇ ਇਹ ਅੱਖ ਝਪਕਣ ਜਿੰਨਾ ਸਮਾਂ, ਹਰਨ ਭਰਨ ਜਾ ਕਾ ਨੇਤਰ ਫੋਰ, ਵੀ ਰੱਬ ਚਾਹਵੇ ਤੇ ਅੱਖ ਝਪਕਣ ਦੇ ਸਮੇਂ ਦੇ ਵਿੱਚ ਹੀ ਇਹਨੂੰ ਸਮੇਟ ਦਵੇ, ਰੱਬ ਚਾਹਵੇ ਤੇ ਅੱਖ ਝਪਕਣ ਦੇ ਸਮੇਂ ਵਿੱਚ ਹੀ ਧਰਤੀਆਂ ਹੋਰ ਪੈਦਾ ਕਰ ਦੇਵੇ। ਤੇ ਪਾਤਸ਼ਾਹ ਕਹਿੰਦੇ ਜਿਹੜੇ ਸਹਾਰੇ ਸਾਰਾ ਬ੍ਰਹਮੰਡ ਰੁਕਿਆ ਖੜਾ ਨਾ, ਕਹਿੰਦੇ ਭਾਈ ਉਹਨੂੰ ਆਰਾਧਨਾ ਚਾਹੀਦਾ, ਉਹਨੂੰ ਧਿਆਉਣਾ ਚਾਹੀਦਾ, ਜਿਹੜਾ ਸਾਰੀ ਸ੍ਰਿਸ਼ਟੀ ਦਾ ਆਸਰਾ ਹੈ। ਗੁਰ ਕੇ ਚਰਨ ਮਨ ਮੈਂ ਧਿਆਏ, ਛੋੜ ਸਗਲ ਸਿਆਣਪਾਂ, ਸਾਜ ਸ਼ਬਦ ਲਿਵ ਲਾਏ। ਕਹਿੰਦੇ ਭਾਈ ਗੁਰੂ ਦੇ ਚਰਨਾਂ ਨੂੰ ਮਨ ਕਰਕੇ ਧਿਆਉਣਾ ਚਾਹੀਦਾ, ਆਪਣੀ ਬੁੱਧੀ, ਆਪਣੀ ਮੱਤ, ਆਪਣੀ ਸਿਆਣਪ ਜਿਹੜੀ ਹੈ ਛੱਡ ਦੇਣੀ ਚਾਹੀਦੀ। ਰਹਾਓ। ਪਾਤਸ਼ਾਹ ਅੱਗੇ ਕਿਰਪਾ ਕਰਦੇ, ਦੁੱਖ ਕਲੇਸ਼ ਨਾ ਭਉ ਵਿਆਪੈ, ਗੁਰਮੰਤਰ ਹਿਰਦੈ ਹੋਏ। ਕਹਿੰਦੇ ਜਿਨ੍ਹਾਂ ਦੇ ਹਿਰਦੇ ਰੂਪੀ ਘਰ ਵਿੱਚ ਗੁਰੂ ਦਾ ਸ਼ਬਦ ਰੂਪੀ ਮੰਤਰ ਪਿਆ, ਜਿਹੜੇ ਮੰਤਰ ਨੂੰ ਦ੍ਰਿੜ ਕਰਦੇ ਨੇ ਹਾਂ, ਕਿਉਂਕਿ ਆਦਿ ਕਾਲ ਤੋਂ ਲੈ ਕੇ ਗੁਰੂ ਕਾਲ ਵੇਲੇ ਤੋਂ ਲੈ ਕੇ ਸਿੱਖਾਂ ਵਿੱਚ ਪ੍ਰਚਲਿਤ ਰਹੀ ਆ ਰਵਾਇਤ ਵੀ ਸਿੱਖ ਗੁਰੂ ਕਾ ਸ਼ਬਦ ਰੂਪੀ ਮੰਤਰ ਸਾਰਾ ਦਿਨ ਉਹਨੂੰ ਰਿਪੀਟ ਕਰਦੇ ਰਹਿੰਦੇ, ਦ੍ਰਿੜ ਕਰਦੇ ਰਹਿੰਦੇ, ਕੋਈ ਨਾ ਕੋਈ ਸ਼ਬਦ ਗੁਣਗੁਣਾਉਂਦੇ ਰਹਿੰਦੇ। ਪਿੱਛੇ ਜੇ ਚਲੋ ਇਹ ਮੈਨੂੰ ਪਤਾ ਇੱਕ ਨੈਗੇਟਿਵ ਵਿਚਾਰ ਚੱਲਿਆ ਵੀ ਲੈ ਭਾਈ ਏਦਾਂ ਬਾਣੀ ਪੜ੍ਹਨ ਦਾ ਕੀ ਫਾਇਦਾ, ਆਏ ਸ਼ਬਦ ਪੜ੍ਹਨ ਦਾ ਕੀ ਫਾਇਦਾ, ਜੇ ਸਮਝ ਹੀ ਨਹੀਂ ਆਉਂਦੀ, ਜੇ ਅਰਥ ਹੀ ਨਹੀਂ ਪਤਾ। ਭਲਾ ਹੋਵੇ ਚਲੋ ਜਿੰਨਾ ਇਹ ਪ੍ਰਚਾਰ ਕੀਤਾ ਉਹਨਾਂ ਆਪਣੀ ਬੁੱਧੀ ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਉਹ ਹਰ ਇੱਕ ਸ਼ਬਦ ਤੁਹਾਨੂੰ ਉਹਦਾ ਅਰਥ ਭਾਵੇਂ ਪਤਾ ਹੈ ਤੇ ਭਾਵੇਂ ਨਹੀਂ ਪਤਾ, ਜਿਹੜਾ ਤੁਹਾਨੂੰ ਅਕਾਲ ਦੀ ਯਾਦ ਦਿਵਾ ਰਿਹਾ ਉਹ ਰੱਬ ਦਾ ਮੰਤਰ ਆ। ਗੱਲ ਵੱਖਰੀ ਹੈ ਕਿ ਆਪਣੇ ਮੂਲ ਮੰਤਰ ਹੈ, ਅਗੰਮੀ ਮੰਤਰ ਹੈ। ਪਾਤਸ਼ਾਹ ਜੀ ਨੇ ਦਿਆ ਵੀ ਸਭ ਤੋਂ ਮਹਾਨ ਮੰਤਰ ਜਿਹੜਾ ਸਿੱਖਾਂ ਦੇ, ਇਵਨ ਕਿ ਧਰਤੀ ਦੇ ਉੱਤੇ ਜੇ ਕੋਈ ਵੱਡਾ ਮੰਤਰ ਹੈ, ਮੂਲ ਮੰਤਰ ਆ। ਪਰ ਗੁਰੂ ਕੇ ਬਾਣੀ ਦਾ ਕੋਈ ਵੀ ਸ਼ਬਦ ਜਿਹਦੇ ਕਰਕੇ ਰੱਬ ਦੀ ਯਾਦ ਆਪਣੇ ਅੰਦਰ ਚੱਲਦੀ ਰਹੇ, ਉਹਦੇ ਸ਼ਬਦ ਨੂੰ, ਉਹਦੀ ਯਾਦ ਨੂੰ ਗੁਣਗੁਣਾਉਂਦਾ ਰਹੇ। ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਗੁਰੂ ਦਾ ਮੰਤਰ ਟਿਕ ਜਾਂਦਾ ਨਾ, ਉਹਨਾਂ ਦੇ ਅੰਦਰ ਦੁੱਖ ਕਲੇਸ਼ ਨਾ ਭਉ ਵਿਆਪੈ, ਦੁੱਖ ਨਹੀਂ ਵਿਆਪਦਾ। ਇਹ ਮੈਂ ਨਹੀਂ ਕਹਿ ਰਿਹਾ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾਅਵਾ ਕਰ ਰਹੇ।
ਉਹਨਾਂ ਅੰਦਰ ਦੁੱਖ ਨਹੀਂ ਕੋਈ ਪੈਦਾ ਹੁੰਦਾ ਤੇ ਸੱਤ ਤਰ੍ਹਾਂ ਦਾ ਜਿਹੜਾ ਭਉ ਹੈ, ਡਰ ਹੈ, ਇਹ ਮਿਟ ਜਾਂਦਾ ਤੇ ਕਲੇਸ਼ ਮਿਟ ਜਾਂਦਾ। ਕਲੇਸ਼ ਕਿਤੇ ਦੇਖੋ ਬਾਹਰੀ ਰੂਪ ਦੇ ਵਿੱਚ ਪੈਂਦਾ ਹੁੰਦਾ, ਆਪਣੇ ਘਰਾਂ 'ਚ ਪੈਂਦਾ, ਸੰਸਥਾਵਾਂ ਵਿੱਚ ਪੈਂਦਾ, ਸਮਾਜ ਵਿੱਚ ਪੈਂਦਾ। ਇੱਕ ਤੇ ਇਹ ਕਲੇਸ਼, ਇੱਕ ਅੰਦਰ ਚੱਲ ਰਿਹਾ ਕਲੇਸ਼ ਹੁੰਦਾ ਜਿਹਨੂੰ ਦੁਬਿਧਾ ਕਹਿੰਦੇ ਆ, ਦੁਚਿੱਤੀ ਕਹਿੰਦੇ ਆ। ਤੇ ਜਦੋਂ ਗੁਰੂ ਕਾ ਸ਼ਬਦ ਰੂਪੀ ਮੰਤਰ ਅੰਦਰ ਹੋਏਗਾ ਨਾ, ਟਿਕਿਆ ਹੋਏਗਾ ਨਾ, ਫਿਰ ਪਾਤਸ਼ਾਹ ਕਹਿੰਦੇ ਵੀ ਤਿੰਨੋਂ ਚੀਜ਼ਾਂ ਤੋਂ ਛੁਟਕਾਰਾ ਤੈਨੂੰ ਮਿਲੇਗਾ। ਦੁੱਖ ਵੀ ਨਹੀਂ ਆਏਗਾ, ਕਲੇਸ਼ ਵੀ ਨਹੀਂ ਆਏਗਾ ਤੇ ਡਰ ਵੀ ਨਹੀਂ ਵਿਆਪੇਗਾ, ਕਿਉਂਕਿ ਉਸ ਨੂੰ ਜਪ ਰਿਹਾ ਜਿਹੜਾ ਸਾਰੀ ਦੁਨੀਆ ਦਾ ਕਰਤਾ ਹੈ ਤੇ ਜਿਹਦੇ ਅੱਗੇ ਸਾਰੇ ਡਰ ਖਤਮ ਹੋ ਜਾਂਦੇ ਜਾ ਕੇ। ਪਾਤਸ਼ਾਹ ਕਹਿੰਦੇ ਇਹਨੂੰ ਸਥੂਲ ਰੂਪ ਵਿੱਚ ਵੀ ਜੇ ਆਪਾਂ ਇਹਨੂੰ ਵਿਚਾਰਨਾ ਹੋਵੇ, ਸ਼ਬਦ ਨੂੰ ਜਾਂ ਇਹਨੂੰ ਸਮਝਣਾ ਹੋਵੇ ਨਾ, ਦੁੱਖ ਕਲੇਸ਼ ਨਾ ਭਉ ਵਿਆਪੈ ਗੁਰ ਮੰਤਰ ਹਿਰਦੈ ਸੋਏ। ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਅਸਥੂਲ ਰੂਪੀ ਘਰ ਵਿੱਚ ਵੀ ਗੁਰੂ ਕਾ ਮੰਤਰ ਹੈ, ਗੁਰੂ ਕੀ ਬਾਣੀ ਹੈ, ਗੁਰੂ ਕੇ ਸ਼ਬਦਾਂ ਦਾ ਅਭਿਆਸ ਹੈ, ਜਿਨ੍ਹਾਂ ਘਰਾਂ ਦੇ ਵਿੱਚ ਅੱਜ ਵੀ ਅੰਮ੍ਰਿਤ ਵੇਲਾ ਸਾਂਭਿਆ ਜਾਂਦਾ, ਗੁਰ ਕੀ ਬਾਣੀ ਦਾ ਜਾਪ ਕੀਤਾ ਜਾਂਦਾ, ਆਮ ਤੌਰ ਤੇ ਆਮ ਬਿਲਕੁਲ ਦੁਨਿਆਵੀ ਮਨੁੱਖ ਦੇ ਨਾਲੋਂ, ਨਸ਼ੇੜੀ ਮਨੁੱਖਾਂ ਦੇ ਨਾਲੋਂ ਉਹਨਾਂ ਦੇ ਘਰ ਕਲੇਸ਼ ਦਾ ਫਰਕ ਹੁੰਦਾ। ਪਾਤਸ਼ਾਹ ਜੀ ਕਹਿ ਰਹੇ ਆ, ਮੈਂ ਨਹੀਂ ਕਿਹਾ ਦੁੱਖ ਕਲੇਸ਼ ਨਾ ਭਉ ਵਿਆਪੈ ਗੁਰ ਮੰਤਰ ਹਿਰਦੈ ਹੋਏ, ਕੋਟ ਜਤਨਾ ਕਰ ਰਹੇ ਗੁਰ ਬਿਨ ਤਰੇ ਹੋਣਾ ਕੋਏ। ਪਾਤਸ਼ਾਹ ਕਹਿੰਦੇ ਵੀ ਭਾਈ ਇਸ ਰੱਬ ਤੱਕ ਪਹੁੰਚਣ ਵਾਸਤੇ ਮਨੁੱਖਾਂ ਨੇ ਅਨੇਕਾਂ ਤਰ੍ਹਾਂ ਦੇ ਯਤਨ ਕੀਤੇ, ਕਰੋੜਾਂ ਤਰ੍ਹਾਂ ਦੇ ਯਤਨ ਕੀਤੇ ਤੇ ਕਰ ਰਹੇ ਆ, ਅੱਜ ਵੀ ਕਰ ਰਹੇ ਨੇ, ਪਹਿਲਾਂ ਵੀ ਕੀਤੇ ਤੇ ਅੱਗੇ ਵੀ ਕਰਦੇ ਰਹਿਣਗੇ। ਪਰ ਗੁਰ ਬਿਨ ਤਰਿਓ ਨਾ ਕੋਈ। ਜਿੰਨਾ ਚਿਰ ਕਿਸੇ ਨੇ ਗੁਰੂ ਨਹੀਂ ਧਾਰਨ ਕੀਤਾ ਤੇ ਓਨਾ ਚਿਰ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਜਾ ਸਕਦਾ। ਤੇ ਬ੍ਰਹਮਾ ਨਾਰਦ ਨੂੰ ਵੀ ਪੁੱਛਿਆ ਸੀ ਨਾ ਵੀ ਭਾਈ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮਾ ਨਾਰਦ ਵੇਦ ਵਿਆਸੈ ਕੋਏ। ਗੁਰੂ ਕੀ ਬਾਣੀ ਕਹਿੰਦੀ ਭਾਵੇਂ ਬ੍ਰਹਮੇ ਨੂੰ ਪੁੱਛ ਲਓ, ਨਾਰਦ ਮੁਨੀ ਨੂੰ ਪੁੱਛ ਲਓ, ਵੇਦ ਵਿਆਸ ਨੂੰ ਪੁੱਛ ਲਓ, ਹਾਲਾਂਕਿ ਜੇ ਸਿਰੇ ਦੇ ਵਿਦਵਾਨ ਹੋਏ ਉਹ ਵੀ ਇਸ ਗੱਲ ਤੇ ਮੋਹਰ ਲਾਉਂਦੇ ਆ ਵੀ ਭਾਈ ਗੁਰੂ ਤੋਂ ਬਿਨਾਂ ਨਹੀਂ ਤਰਿਆ ਜਾ ਸਕਦਾ। ਜਿੰਨਾ ਚਿਰ ਗੁਰੂ ਨਾਲ ਨਹੀਂ ਜੁੜਾਂਗੇ, ਤੁਸੀਂ ਲੱਖਾਂ ਜਲ ਧਾਰੇ ਕਰੀ ਜਾਓ, ਧੂਣੀਆਂ ਤਾਪੀ ਜਾਓ, ਪੁੱਠੇ ਲਟਕੀ ਜਾਓ, ਸੇਵਾ ਕਰੀ ਜਾਓ, ਦਾਨ ਕਰੀ ਜਾਓ, ਕੋਈ ਖੇਡ ਨਹੀਂ ਬਣਨੀ ਓਨਾ ਚਿਰ ਜਿੰਨਾ ਚਿਰ ਗੁਰੂ ਨੂੰ ਵਿੱਚ ਵਿਚੋਲਾ ਨਹੀਂ ਪਾਵਾਂਗੇ। ਭਗਤ ਕਬੀਰ ਜੀ ਦਾ ਬਚਨ ਮੈਨੂੰ ਚੇਤੇ ਆ ਰਿਹਾ। ਭਗਤ ਕਬੀਰ ਜੀ ਕਹਿੰਦੇ ਵੀ ਆਸਦਾਨ ਗਜਦਾਨ ਸਹਿਜਾ ਨਾਰੀ ਭੂਮਦਾਨ, ਐਸੋ ਦਾਨ ਨਿਤ ਨਿਤ ਹੈ ਕੀਜੈ, ਆਤਮ ਜੋ ਨਿਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ, RAM ਨਾਮ ਸਰ ਤਉ ਨਾ ਪੂਜੈ।
ਕਹਿੰਦੇ ਜਿੰਨਾ ਚਿਰ ਗੁਰੂ ਨੂੰ ਵਿਚੋਲਾ ਪਾ ਕੇ ਰੱਬ ਦੀ ਪੂਜਾ ਨਹੀਂ ਨਾ ਕਰਦਾ, ਭਾਵੇਂ ਆਸ ਦਾਨ, ਘੋੜੇ ਦਾਨ ਕਰੀ ਜਾ, ਹਾਥੀ ਦਾਨ ਕਰੀ ਜਾ, ਸਹਿਜਾ ਨਾਰੀ ਘਰ ਵਾਲੀ ਇਸਤਰੀ ਦਾਨ ਕਰਦੇ, ਭੂਮ ਦਾਨ, ਜ਼ਮੀਨ ਦਾਨ ਕਰਦੇ, ਆਤਮ ਜਿਉ ਨਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ, ਆਪਣੇ ਬਰਾਬਰ ਤੋਲ ਕੇ ਸੋਨਾ ਦਾਨ ਕਰਦੇ, ਜਿੰਨਾ ਚਿਰ ਉਹਦੀ ਅਕਾਲ ਦੀ ਸੇਵਾ ਵਿੱਚ ਨਹੀਂ ਲੱਗੇਗਾ, ਤੇਰਾ ਲਿਵ ਨਹੀਂ ਜੁੜੂਗੀ, ਮਨ ਨਹੀਂ ਜੁੜੇਗਾ, ਉਹਨਾਂ ਚਿਰ ਚੀਜ਼ਾਂ ਥਾਏ ਨਹੀਂ ਪੈਣਗੀਆਂ। ਇਹ ਸਭ ਕੁਝ ਥਾਏ ਤਾਂ ਪੈਣਾ ਜੇ ਯਤਨ ਉਹ ਰਹੇਗਾ ਵੀ ਰੱਬ ਨਾਲ ਬਿਰਤੀ ਜੋੜਨੀ। ਪਾਤਸ਼ਾਹ ਕਹਿੰਦੇ ਕੋਟ ਯਤਨਾ ਕਰ ਰਹੇ, ਗੁਰ ਬਿਨ ਤਰਿਓ ਨਾ ਕੋਈ। ਕਹਿੰਦੇ ਭਾਈ ਅੱਜ ਤੱਕ ਕੋਈ ਗੁਰੂ ਤੋਂ ਬਿਨਾਂ ਅੱਗੇ ਲੱਗਿਆ ਨਹੀਂ ਹੈਗਾ। ਦੇਖ ਦਰਸ਼ਨ ਮਨ ਸੁਧਾਰੈ, ਪਾਪ ਸਗਲੇ ਜਾਹੇ। ਗੁਰੂ ਉਹ ਜਿਹਦੇ ਦਰਸ਼ਨ ਦੇਖਿਆ ਸਾਰੇ ਪਾਪਾਂ ਦਾ ਨਾਸ਼ ਹੋ ਜੇ। ਇਹ ਵੀ ਆਪਣੇ ਆਪ 'ਚ ਸਵਾਲ ਹੈ ਵੀ ਭਾਈ ਗੁਰੂ ਕਿਹਨੂੰ ਮੰਨੀਏ। ਗੁਰੂ ਉਹ ਜਿਹਦੇ ਦਰਸ਼ਨ ਕੀਤਿਆਂ ਸਾਰੇ ਪਾਪ ਨਾਸ਼ ਹੋ ਜਾਣ, ਜਨਮ ਮਰਨ ਨਾਸ਼ ਹੋ, ਜਿਹੜਾ ਗੁਰੂ ਇੰਨਾ ਸਮਰੱਥ ਹੋਵੇ ਤੁਹਾਡੇ ਕੀਤੇ ਸਾਰੇ ਮਾੜੇ ਕਰਮਾਂ ਨੂੰ ਨਾਸ਼ ਕਰਨ ਦੀ ਸਮਰੱਥਾ ਰੱਖਦਾ ਹੋਵੇ ਉਹ ਗੁਰੂ। ਕਿਉਂਕਿ ਆਫੀਸਰ ਉਹੀ ਤਕੜਾ ਜਿਹੜਾ ਤੁਹਾਡੀਆਂ ਗਲਤ ਫਾਈਲਾਂ ਵੀ ਜਿਹੜਾ ਉਹ ਪਾੜ ਕੇ ਸੁੱਟ ਦੇਵੇ ਵੀ ਭਾਈ ਕੋਈ ਗੱਲ ਨਹੀਂ, ਤੂੰ ਆ ਨਵੇਂ ਸ਼ੁਰੂ ਕੰਮ ਸ਼ੁਰੂ ਕਰਦੇ ਆਪਾਂ। ਗੁਰੂ ਉਹ ਸਮਰੱਥ ਗੁਰੂ ਜਿਹਨੂੰ ਪਾਤਸ਼ਾਹ ਗੁਰੂ ਨਾਨਕ ਨੇ ਕਿਹਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਅੱਖਾਂ ਦੇ ਨਾਲ ਤੱਕਿਆ ਉਹ ਦੁਬਾਰੇ ਮਾਂ ਦੇ ਗਰਭ ਜਨਮ ਮਰਨ ਦੇ ਚੱਕਰ ਵਿੱਚ ਪੈਂਦੇ ਹੀ ਨਹੀਂ ਹੈਗੇ। ਪਾਤਸ਼ਾਹ ਕਹਿੰਦੇ ਗੁਰੂ ਉਹ ਸਮਰੱਥ ਗੁਰੂ ਜਿਹਨੂੰ ਦੇਖਦੇ ਹੀ ਤੁਹਾਡੇ ਸਾਰੇ ਪਾਪ ਮਿਟ ਜਾਣ। ਦੁੱਖ ਦਰਸ਼ਨ ਦੇਖ ਦਰਸ਼ਨ ਮਨ ਸੁਧਾਰੈ, ਮਨ ਸੁਧਰ ਜਾਏ ਤੇ ਪਾਪ ਸਗਲੇ ਜਾਹੇ, ਹਉ ਤਿਨ ਕੈ ਬਲਿਹਾਰਣੈ ਜੇ ਗੁਰ ਕੀ ਪੈਰੀ ਪਾਹੇ। ਪਾਤਸ਼ਾਹ ਕਹਿੰਦੇ ਭਾਈ ਇਦਾਂ ਦੇ ਸਿੱਖਾਂ ਤੋਂ ਅਸੀਂ ਵੀ ਕੁਰਬਾਨ ਜਾਂਦੇ ਆ, ਬਲਿਹਾਰ ਜਾਂਦੇ ਆ, ਜਿਹੜੇ ਆਪਣੇ ਸਿਰ ਨੂੰ ਆਪਣੀ ਮੱਤ ਨੂੰ ਗੁਰੂ ਦੇ ਚਰਨਾਂ 'ਚ ਟੇਕ ਦਿੰਦੇ ਆ, ਆਪਣੀ ਸਿਆਣਪ ਚਲਾਕੀਆਂ ਨੂੰ ਛੱਡ ਕੇ ਗੁਰੂ ਅੱਗੇ ਆਪਣੀ ਮੱਤ ਨਿਛਾਵਰ ਕਰਕੇ ਤੇ ਗੁਰੂ ਕੀ ਮੱਤ ਮੁਤਾਬਕ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿੰਦੇ। ਕਹਿੰਦੇ ਉਹਨਾਂ ਸਿੱਖਾਂ ਤੋਂ ਅਸੀਂ ਬਲਿਹਾਰ ਜਾਂਦੇ ਆ, ਕੁਰਬਾਨ ਜਾਂਦੇ ਆ। ਸਾਧ ਸੰਗਤ ਕੈ ਮਨ ਵਸੈ, ਸਾਚ ਹਰ ਕਾ ਨਾਉ। ਪਾਤਸ਼ਾਹ ਕਹਿੰਦੇ ਭਾਈ ਸਤਸੰਗਤ ਦੇ ਕਰਕੇ, ਗੁਰੂ ਸਿੱਖਾਂ ਦੀ ਸੰਗਤ ਕਰਕੇ ਨਾ ਜਿਹੜਾ ਰੱਬ ਦਾ ਪ੍ਰਮਾਤਮਾ ਦਾ ਸੱਚਾ ਨਾਮ ਆ ਇਹ ਮਨ 'ਚ ਟਿਕ ਜਾਂਦਾ। ਤੇ ਸੇ ਵਡਭਾਗੀ ਨਾਨਕਾ ਜਿਨ੍ਹਾਂ ਮਨ ਇਹ ਭਾਉ। ਕਹਿੰਦੇ ਉਹ ਵੱਡਿਆਂ ਭਾਗਾਂ ਵਾਲੇ ਆ ਜਿਨ੍ਹਾਂ ਦੇ ਮਨ ਵਿੱਚ ਪ੍ਰਮਾਤਮਾ ਦੇ ਪ੍ਰੇਮ ਦਾ ਪ੍ਰਕਾਸ਼ ਹੋ ਜਾਂਦਾ, ਰੱਬ ਦਾ ਭਾਉ ਦਾ ਪ੍ਰਕਾਸ਼ ਹੋ ਜਾਂਦਾ, ਪ੍ਰੇਮ ਦਾ ਉਤਪੰਨਤਾ ਹੋ ਜਾਂਦੀ, ਪ੍ਰੇਮ ਦਾ ਉਜਾਲਾ ਫੁੱਟਦਾ। ਫਿਰ ਉਹ ਰੱਬ ਨੂੰ ਪਾਉਣ ਤੱਕ ਉਹਦੀ ਜਦੋਜਹਿਦ ਕਰਦੇ ਨੇ, ਉਹ ਆਲਸ ਨਹੀਂ ਕਰਦੇ, ਜਿਨ੍ਹਾਂ ਦਾ ਲਾਲਸਾ ਪੈਦਾ ਹੋ ਜਾਂਦੀ ਆ, ਫਿਰ ਰੱਬ ਨੂੰ ਪਾਉਣ ਦੀ ਉਹ ਖੇਚਲ ਸ਼ੁਰੂ ਕਰ ਦਿੰਦੇ, ਕਿਉਂਕਿ ਜਦੋਂ ਪ੍ਰੇਮ ਪੈਦਾ ਹੋਏਗਾ ਕਿਸੇ ਦੇ ਪ੍ਰਤੀ, ਫਿਰ ਉਹਨੂੰ ਮਿਲਣ ਦੀ ਤਾਂਘ ਪੈਦਾ ਹੋਏਗੀ। ਸਤਿਗੁਰੂ ਕਹਿ ਰਹੇ ਆ ਵੀ ਸੇ ਵਡਭਾਗੀ ਨਾਨਕਾ, ਉਹ ਵੱਡਿਆ ਭਾਗਾਂ ਵਾਲੇ ਆ ਜਿਨ੍ਹਾਂ ਮਨ ਇਹੋ ਭਾਉ, ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰੇਮ ਦਾ ਪ੍ਰਕਾਸ਼ ਹੋਇਆ, ਰੱਬ ਦੇ ਪ੍ਰਤੀ ਪ੍ਰੇਮ ਦਾ ਉਤਪੰਨਤਾ ਹੋਈ ਹੈ, ਪ੍ਰੇਮ ਦਾ ਉਜਾਲਾ ਫੁੱਟਿਆ, ਕਹਿੰਦੇ ਉਹ ਵੱਡਿਆ ਭਾਗਾਂ ਵਾਲੇ ਨੇ, ਉਹ ਧੰਨਤਾ ਦੇ ਯੋਗ ਹਨ। ਸੋ ਕੱਲ ਆਪਾਂ ਅਗਲਾ ਪਾਵਨ ਸ਼ਬਦ ਵਿਚਾਰਾਂਗੇ, ਸ੍ਰੀ ਰਾਗ ਮਹੱਲਾ ਪੰਜਵਾਂ, ਸੰਚ ਹਰ ਤਨ ਪੂਜ ਸਤਿਗੁਰ ਛੋੜ ਸਗਲ ਵਿਕਾਰ, ਜਿਨ ਤੂੰ ਸਾਜ ਸਵਾਰਿਆ ਹਰ ਸਿਮਰ ਹੋਏ ਉਧਾਰ। ਸੋ ਇਸ ਪਾਵਨ ਸ਼ਬਦ ਦੀ ਵਿਚਾਰ ਕੱਲ ਕਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਤ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਸਰਬਰੇ ਕਾਇਨਾਤ ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।